ਦੇਖੀਏ, ਅਰਵਿੰਦ kejriwal ਜੀ 2 ਦਿਨ ਦੇ ਅੰਦਰ ਅਸਤੀਫਾ ਦੇਣ ਜਾ ਰਹੇ ਨੇ, ਜਿਹੜਾ ਕਿ ਭਾਰਤ ਦੀ ਰਾਜਨੀਤੀ ਵਿੱਚ ਇੱਕ ਬਹੁਤ ਵੱਡਾ ਫੈਸਲਾ ਹੈ। ਜਿਨ੍ਹਾਂ ਨੇ ਇੱਕ ਗੱਲ ਕਹੀ ਹੈ ਅੱਜ ਆਪਣੀ ਸਪੀਚ ਦੇ ਵਿੱਚ ਅਰਵਿੰਦ ਜੀ ਨੇ, ਅਰਵਿੰਦ ਸਰ ਨੇ, ਕਿ ਅਸੀਂ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਤੋਂ ਤਾਂ ਰਿਹਾ ਹੋ ਗਏ ਆ, ਉੱਥੋਂ ਤੇ ਜ਼ਮਾਨਤ ਮਿਲ ਗਈ ਹੈ, ਪਰ ਹੁਣ ਜਿਹੜੀ ਸਭ ਤੋਂ ਵੱਡੀ ਅਦਾਲਤ ਹੈ, ਲੋਕਾਂ ਦੀ ਅਦਾਲਤ, ਜਿਹੜੀ ਰੱਬ ਦੀ ਅਦਾਲਤ ਹੈ, ਉੱਥੋਂ ਮੈਨੂੰ ਇਹ ਚੀਜ਼ ਲੋਕ ਦੱਸਣਗੇ। ਮੈਂ ਅਗਨੀ ਪ੍ਰੀਖਿਆ ਦੇਣ ਜਾ ਰਿਹਾ ਕਿ ਮੈਂ ਗੁਨਾਹਗਾਰ ਹਾਂ ਕਿ ਮੈਂ ਇਮਾਨਦਾਰ ਹਾਂ। ਮੈਂ ਉਦੋਂ ਤੱਕ ਦੁਬਾਰਾ ਮੁੱਖ ਮੰਤਰੀ ਦੀ ਕੁਰਸੀ ਤੇ ਨਹੀਂ ਬੈਠਾਂਗਾ ਜਦੋਂ ਤੱਕ ਲੋਕ ਵੋਟਾਂ ਪਾ ਕੇ ਦੁਬਾਰਾ ਨਹੀਂ ਦੱਸਣਗੇ ਕਿ ਮੈਂ ਜਿਹੜਾ ਤੁਹਾਡਾ 10 ਸਾਲਾਂ ਦੇ ਵਿੱਚ ਬਜਟ ਹੈ ਉਹ 30,000 ਕਰੋੜ ਤੋਂ 75,000 ਕਰੋੜ ਲੈ ਗਏ, ਤੇ ਅਸੀਂ ਤੁਹਾਡੇ ਬਜਟ ਨੂੰ ਅੱਗੇ ਲੈ ਕੇ ਜਾਣ ਦੇ ਨਾਲ ਨਾਲ ਤੁਹਾਨੂੰ ਬਿਜਲੀ ਮੁਫਤ ਦਿੱਤੀ ਹੈ, ਪਾਣੀ ਮੁਫਤ ਦਿੱਤਾ ਹੈ, ਸਿਹਤ ਸਹੂਲਤਾਵਾਂ ਦੀ ਚਰਚਾ ਦੁਨੀਆ ਭਰ 'ਚ ਹੈ, ਸਿੱਖਿਆ ਪ੍ਰਣਾਲੀ ਦੀ ਚਰਚਾ ਦੁਨੀਆ ਭਰ ਦੇ ਵਿੱਚ ਹੈ, ਕਿ ਇੰਨਾ ਕੁਝ ਕਰਕੇ ਵੀ ਮੈਂ ਲੋਕਾਂ ਨੂੰ ਲੋਕਾਂ ਉੱਤੇ ਛੱਡਦਾ ਵੀ ਜਿਸ ਤਰੀਕੇ ਦੇ ਭਾਜਪਾ ਸਰਕਾਰ ਲਗਾਤਾਰ ਏਜੰਸੀਆਂ ਛੱਡ ਕੇ ਮੈਨੂੰ ਭ੍ਰਸ਼ਟਾਚਾਰ, ਮੈਨੂੰ ਮਾੜਾ ਚੰਗਾ ਬੋਲ ਰਹੇ ਨੇ, ਮੈਂ ਲੋਕਾਂ ਦੀ ਅਦਾਲਤ 'ਚ ਪੁੱਛਣਾ ਚਾਹੁੰਦਾ ਕਿ ਮੈਂ ਸਹੀ ਹਾਂ ਕਿ ਮੈਂ ਗਲਤ ਹਾਂ। ਮੈਂ 2 ਦਿਨ ਬਾਅਦ ਅਸਤੀਫਾ ਦੇਣ ਜਾ ਰਿਹਾ, ਮੈਨੂੰ ਇਹ ਲੋਕ ਦੱਸ ਦੇਣ ਕਿ ਵੋਟਾਂ ਦੇ ਰਾਹੀਂ ਦਿੱਲੀ ਦੇ ਲੋਕ ਕਿ ਮੈਂ ਇਮਾਨਦਾਰ ਹਾਂ, ਤੇ ਅਸੀਂ ਉਹਨਾਂ ਦੇ ਬਹਾਦਰੀ ਭਰੇ ਫੈਸਲੇ ਦਾ, ਆਮ ਆਦਮੀ ਪਾਰਟੀ ਦੀ ਉਹਨਾਂ ਦੀ ਪੂਰੀ ਟੀਮ ਉਹਨਾਂ ਦੀ ਦਿਲ ਤੋਂ ਸਵਾਗਤ ਕਰਦੇ ਹਾਂ, ਤੇ ਸਾਡਾ ਬੜਾ ਇਹਨਾਂ ਗੱਲਾਂ ਦੇ ਨਾਲ ਹੋਰ ਮਨੋਬਲ ਆ ਜਿਹੜਾ ਉੱਚਾ ਹੋਇਆ ਤੇ ਸਾਨੂੰ ਮਾਣ ਮਹਿਸੂਸ ਹੋ ਰਿਹਾ।